ਆ ਅੱਗੇ ਦੇ ਬਾਜ਼ਾਰ। ਹਾਂ, ਉਹ ਘੜੀਆਂ ਇੱਥੇ ਕਾਫੀ ਸੋਹਣੀਆਂ ਆਈਆਂ ਨੇ। ਅੱਗੇ ਹੋਰ ਕਿੰਨਾ ਸਮਾਨ ਆਇਆ ਵੇਖੋ ਇੱਥੇ, ਪਜ਼ਲਸ ਜੋੜਨ ਵਾਲੀਆਂ, ਟੋਇਸ ਵਗੈਰਾ, ਖਿਡੌਣੇ ਕਾਫੀ ਆਏ ਨੇ ਇੱਥੇ। ਪਰਲੀ ਸਾਈਡ ਵੀ ਹੈਗੇ ਨੇ, ਪਰ ਇੱਕ ਵਾਰੀ 'ਚ ਮੈਂ ਇੱਕ ਸਾਈਡ ਹੀ ਕੈਪਚਰ ਕਰ ਸਕਦਾ ਫੋਨ 'ਚ, ਪਤਾ ਹੀ ਹੈ ਤੁਹਾਨੂੰ। ਹੋਰ ਵੀ ਇੱਧਰ ਆਏ ਨੇ। ਓਹੋ,
ਹੁਣ ਮੰਮਾ ਨੂੰ ਕਹਿ ਦੇ, ਮੰਮਾ ਲੈ ਦੇ। ਮੰਮਾ ਲੈ।
ਕਿੰਨਾ ਸੋਹਣਾ ਸੋਹਣਾ ਸਮਾਨ ਆਇਆ ਵੇਖੋ ਇੱਥੇ, ਕਾਫੀ ਸੋਹਣਾ ਸਮਾਨ ਆਇਆ ਇੱਥੇ।
ਹਾਂ,
ਹੈਂ,
ਗੋਰੇ ਕੋਲ ਚੱਲਾ ਹੀ।
ਚੱਲ ਆਂਦਾ ਪਿਆ ਮੈਂ ਵੀ। ਪਰਸ ਵਗੈਰਾ ਵੀ ਆਇਆ ਇੱਥੇ ਛੋਟੇ ਛੋਟੇ। ਵੇਖੋ, ਬਰਤਨ ਆ ਗਏ ਅੱਗੇ। ਇੱਧਰ ਵੀ ਆਏ ਆ ਵੇਖੋ। ਹਾਂ ਬਾਈ ਪੈਕਿੰਗ ਕਰ ਰਿਹਾ, ਸੌਣ ਦੀ ਤਿਆਰੀ ਕਰ ਰਿਹਾ। ਓਹੋ, ਇੱਥੇ ਵੇਖੋ, ਇੱਥੇ ਕਾਫੀ ਸੋਹਣਾ ਸੋਹਣਾ ਸਮਾਨ ਆਇਆ, ਕਾਫੀ ਵਧੀਆ ਸਮਾਨ ਆਇਆ ਇੱਥੇ।
ਠੀਕ ਆ, ਰਾਤ ਕੱਟੋ ਔਖੀ ਸੌਖੀ, ਸਵੇਰੇ ਫੇਰ ਕੋਈ ਨਹੀਂ। ਮੈਂ ਆ ਲਾਦਾ ਹੁਣ 10 ਮਿੰਟ, ਸਵੇਰੇ ਇੱਥੇ ਲੈ ਜੀ ਮੇਰੀ ਨਾਲ ਦਾ ਕੰਮ ਕਰੂੰਗਾ। ਪਹਿਲ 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 ਲੱਗ ਗਈ ਵੱਡੀ।
ਕੋਈ ਲੋਕ ਪੈਕਿੰਗ ਕਰ ਰਹੇ ਆ, ਸੌਣ ਮਤਲਬ ਕਿ ਰੈਸਟ ਕਰਨੀ ਉਹਨਾਂ ਤੇ ਸੌਣ ਦੀ ਤਿਆਰੀ ਕਰ ਰਹੇ ਆ। ਵੀਰੇ, ਇਹਦਾ ਕੀ ਪ੍ਰਾਈਸ ਹੋਏਗਾ?
ਇਹ 200 ਵਾਲੀ ਜਾਂ 150 ਵਾਲੀ, ਦੋ ਤਰ੍ਹਾਂ।
ਅੱਛਾ,
ਇਹ ਹੈਂਡਲ ਵਾਲੀ ਹੈ, ਚੈਨ ਵਾਲੀ।
ਥੋੜਾ ਛੋਟਾ ਸਾਈਜ਼ ਹੋਏਗਾ ਇਹਦੇ 'ਚ?
ਤਾਂ ਮੈਨੂੰ ਕਿਹਾ ਸੀ।
ਹੋਰ ਵੇਖੋ, ਕਾਫੀ ਸਮਾਨ ਹੈ ਇੱਥੇ ਵੈਸੇ ਤਾਂ। ਉਹ ਫਰਸ਼ ਮੈਨੂੰ ਪਸੰਦ ਆਇਆ, ਮੈਂ ਕੱਲ੍ਹ ਲੈ ਕੇ ਜਾਵਾਂਗਾ ਇੱਥੋਂ ਆਪਦੀ ਸਿਸਟਰ ਵਾਸਤੇ। ਕਾਫੀ ਸੋਹਣਾ ਸੀਗਾ। ਕੋਈ ਨਹੀਂ, ਹੋਰ ਵੀ ਟਰਾਈ ਕਰ ਲਾਂਗੇ। ਵੈਸੇ ਮੈਨੂੰ ਸੋਹਣਾ ਲੱਗਾ ਉਹ ਵਾਲਾ, ਕਿਉਂ ਮੇਰੀ ਸਿਸਟਰ ਨੇ ਪਹਿਲਾਂ ਇੱਕ ਵਾਰੀ ਮੰਗਿਆ ਸੀ ਉਹ ਮੇਰੇ ਤੋਂ, ਤੇ ਉਸ ਟਾਈਮ ਮੈਂ ਗਿਆ ਸੀ ਦੁਬਾਰਾ ਲੈਣ ਤਾਂ ਉੱਥੇ ਸੀਗਾ ਨਹੀਂ ਵਾਲਾ ਫਰਸ਼।
ਨਹੀਂ, ਇਹ ਥੱਲੇ ਦੇਖੀ ਬੂਟ ਕਿੰਦੇ ਲੱਗੇ ਆ।
ਆਪਾਂ ਆਪਣੇ ਐਂਡ ਤੇ ਆ ਚੁੱਕੇ ਹਾਂ। ਇੱਥੇ ਅੱਗੇ ਆਪਣੇ ਗੁਰੂ ਵੀਰੇ ਦੇ ਵੀ ਅੱਗੇ ਦੁਕਾਨ ਹੈਗੀ ਇੱਥੇ ਗੰਨੇ ਦਾ ਜੂਸ ਲਾਇਆ ਉਹਨੇ। ਇੱਥੇ ਖਾਣ ਪੀਣ ਦੀ ਜਗ੍ਹਾ। ਲਓ ਵੀ ਆਹ ਵੇਖੋ ਆਪਣੇ ਦੋ ਜਵਾਕ। ਕਿੱਥੋਂ ਆਏ ਜੀ?
ਅਸੀਂ ਫਿਰੋਜ਼ਪੁਰ ਤੋਂ।
ਲੈ ਜੀ, ਫਿਰੋਜ਼ਪੁਰ ਤੋਂ ਆਪਣੇ ਬੈਠੇ ਆ, ਜੱਲੋ ਵਾਲੇ ਤੋਂ। ਵੇਖੋ ਇੰਨੀ ਦੂਰੋਂ ਮੇਲਾ ਵੇਖਣ ਆਏ ਨੇ ਵੀ।
ਤੁਸੀਂ ਕਿੱਥੋਂ ਆਏ?
ਅਸੀਂ ਜਲਾਲਾਬਾਦ ਤੋਂ। ਹਾਂ, ਵੇਖੋ, ਬਿਲਕੁਲ ਬਿਲਕੁਲ। ਤੂੰ ਵੀ ਰਹਿ ਗਿਆ, ਤੂੰ ਵੀ ਆ ਜਾ ਵਿੱਚ। ਆ ਆਪਣਾ ਗੁਰੂ ਬੈਠਾ ਵੇਖੋ। ਕਿਵੇਂ ਫਿਰ?
ਵਧੀਆ ਆਪਣੇ।
ਕੰਮ ਤੇ ਚੱਲ ਰਿਹਾ ਹੈ?
ਉਹ ਠੀਕ ਆ।
ਕੱਲ ਦਾ ਆਇਆ ਫਿਰ ਨਾ ਫਿਰ?
ਪਰਸੋਂ ਦਾ।
ਪਰਸੋਂ ਦਾ। ਤੈਨੂੰ ਇਹ ਤਾਂ ਮੇਰੇ ਨਾਲੋਂ ਪਹਿਲਾਂ ਪਹੁੰਚਿਆ ਵੇ ਇੱਥੇ। ਹੋਰ ਫਿਰ ਕੰਮ ਨਜ਼ਾਰਾ ਚੱਲ ਰਿਹਾ ਹੈ?
ਤੇਰੇ ਨਾਲ ਪਹਿਲਾਂ। ਠੀਕ ਆ, ਹੁਣ ਤਾਂ ਘਟ ਗਿਆ।